ਬਾਣੀ ਦੇ ਪਾਠ ਹੋਏ, ਉਪਰੰਤ ਸ਼ਬਦ ਕੀਰਤਨ ਅਰਦਾਸ ਕੀਤੀ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ। ਗੁਰੂ ਮਹਾਰਾਜ ਸਾਹਿਬ ਕਾਮਯਾਬ। ਅਸ਼ੋਕ ਰਜੇਸ਼ ਗਿਰਧਰ ਜੀ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ।
ਬਾਹਰ ਸੁਖ ਪਾਇਆ ਬਾਹਰ।
ਇਕੱਤਰ ਹੋਈ ਸਾਰੀ ਸਾਧ ਸੰਗਤ ਜੀ, ਆਓ ਪਹਿਲਾਂ ਗੁਰੂ ਦੀ ਦਿੱਤੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਭ ਤੋਂ ਪਹਿਲਾਂ ਪਹਿਲੇ ਪਾਤਸ਼ਾਹੀ ਦੀ ਉਚਾਰਨ ਕੀਤੀ ਬਾਣੀ ਜਪੁਜੀ ਸਾਹਿਬ ਦਾ ਜਿਹੜਾ ਪਾਠ ਇੱਥੇ ਬੈਠ ਕੇ ਸਾਰਿਆਂ ਨੇ ਸੁਣਿਆ।
92 ਬੂਥ ਹੈ, ਕਰੀਬ ਕਰੀਬ 20 ਤੋਂ 22 ਹਜ਼ਾਰ ਦਰਵਾਜ਼ਾ ਬਣਦਾ ਹੈ। ਔਰ ਮੈਂ ਕਹਿੰਦਾ ਵੀ 15 ਦਿਨ ਦੇ ਵਿੱਚ ਤੁਸੀਂ ਹਰ ਉਸ ਦਰਵਾਜ਼ੇ ਨੂੰ ਨੌਕ ਕਰਨਾ ਹੈ, ਹਰ ਉਸ ਦਰਵਾਜ਼ੇ ਨੂੰ ਖੜਕਾਉਣਾ ਹੈ, ਹਰ ਉਸ ਦਰਵਾਜ਼ੇ ਤੇ ਬੇਨਤੀ ਰਾਣਾ ਸੋਢੀ ਜੀ ਦੀ ਲੈ ਕੇ ਜਾਣੀ ਹੈ। ਔਰ ਅੱਜ ਮਾਹੌਲ ਬਦਲ ਚੁੱਕਿਆ ਹੈ। ਉਸ ਟਾਈਮ ਵੀ ਤੁਸੀਂ ਬਹੁਤ ਮਿਹਨਤ ਕੀਤੀ। ਅੱਜ ਤੋਂ 2.5 ਸਾਲ ਪਹਿਲਾਂ ਜਦੋਂ ਮੈਨੂੰ ਵਿਧਾਨ ਸਭਾ ਦਾ ਚੁਣਾਵ ਲੜਿਆ ਤਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਸੀ ਔਰ ਤਾਂ ਹੀ ਆਪਾਂ ਨਾਲ ਦਾ ਇਲੈਕਸ਼ਨ ਜਿਹੜਾ ਭਾਵੇਂ ਮਲੋਟ ਹੈ, ਜਿੱਥੇ 1000 ਵੋਟ ਪਈ, ਭਾਵੇਂ ਗਿੱਦੜਬਾਹਾ ਸੀ 400 ਵੋਟ ਪਈ, ਭਾਵੇਂ ਕੋਟਕਪੂਰੇ 1000 ਵੋਟ ਪਈ, ਆਪਾਂ ਇੱਥੇ 11,000 ਵੋਟ ਲੈ ਕੇ ਗਏ।
ਉਹ ਤਾਂ ਤੁਹਾਡੀ ਮਿਹਨਤ ਕਰਕੇ ਸੀ। ਅੱਜ ਉਹ 11 ਨੂੰ 44,000 ਜਾਂ 55,000 ਕਿਵੇਂ ਕਰਨਾ ਹੈ, ਇਹ ਤੁਹਾਡੇ ਤੇ ਮੁਨਹਸਰ ਹੈ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ, ਅੱਜ 11 5 55,000 ਵੋਟ ਰਾਣਾ ਸੋਢੀ ਜੀ ਨੂੰ ਮੁਕਤਸਰ ਵਿਧਾਨ ਸਭਾ 'ਚ ਆਪਾਂ ਲੈ ਕੇ ਜਾਈਏ, ਪ੍ਰਣ ਕਰਕੇ ਜਾਈਏ ਆਪਾਂ।
ਦਾ ਮੋਰਚਾ, ਸ਼ਕਤੀ ਕੇਂਦਰਾਂ ਨੇ ਆਪਣਾ ਮੋਰਚਾ ਔਰ ਜਿਹੜੇ ਇੰਚਾਰਜ ਨੇ ਸਾਡੇ, ਉਹਨਾਂ ਨੇ ਆਪਣਾ ਮੋਰਚਾ। ਕੋਈ ਵੀ ਕੰਮ ਹੋਵੇ, ਬਗੈਰ ਪਲਾਨਿੰਗ ਤੋਂ ਕਰੋਗੇ ਤਾਂ ਉਹ ਕੰਮ ਘੱਟ ਸਿਰੇ ਚੜ੍ਹਦੇ। ਕੋਈ ਵੀ ਕੰਮ ਦੀ ਅਸੀਂ ਰਚਨਾ ਰਚ ਲਈਏ, ਪਲਾਨਿੰਗ ਕਰ ਲਈਏ, ਅਸੀਂ ਮੁਕਤਸਰ ਤੇ ਮਲੋਟ ਦਾ ਕੋਨਾ ਕੋਨਾ ਨੱਪਣਾ ਹੈ, ਗਲੀ ਗਲੀ ਨੱਪਣੀ ਹੈ, ਮਹੱਲਾ ਮਹੱਲਾ ਨੱਪਣਾ ਹੈ, ਉਹ ਇੱਕ ਬੰਦੇ ਦਾ ਕੰਮ ਨਹੀਂ। ਸਾਡਾ ਨੀਚੇ ਤੋਂ ਛੋਟੇ ਤੋਂ ਛੋਟਾ ਵਰਕਰ ਵੀ ਇਸ ਕੰਮ 'ਚ ਲੱਗੇਗਾ।
ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਹਰੀਸ਼ ਵਾਰਸ, ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਅੱਜ ਸਾਡੀ ਭਾਰਤੀ ਜਨਤਾ ਪਾਰਟੀ ਦਾ ਆਫਿਸ ਦਾ ਉਦਘਾਟਨ ਕੀਤਾ ਗਿਆ ਹੈ, ਜਿਹਦੇ ਵਿੱਚ ਸਾਡੇ ਬਹੁਤ ਹੀ ਸਾਰੇ ਮੰਡਲ ਦੀ ਟੀਮਾਂ, ਸਾਰੇ ਪ੍ਰਭਾਰੀ, ਸਾਰੇ ਜਨਰਲ ਸੈਕਟਰੀ, ਪ੍ਰਧਾਨ ਜੀ ਸਾਰੇ ਪਹੁੰਚੇ ਇੱਥੇ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਤੇ ਸਮੂਹ ਨਗਰ ਨਿਵਾਸੀਆਂ ਵਾਸਤੇ ਬਹੁਤ ਖੁਸ਼ੀ ਭਰਾ ਦਿਹਾੜਾ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਰਾਣਾ ਗੁਰਮੀਤ ਸਿੰਘ ਜੀ ਸੋਢੀ, ਜੋ ਲੋਕ ਸਭਾ ਫਿਰੋਜ਼ਪੁਰ ਤੋਂ ਉਮੀਦਵਾਰ ਹੈ, ਇਲੈਕਸ਼ਨ ਲੜ ਰਹੇ ਹੈ ਔਰ ਬਹੁਤ ਖੁਸ਼ੀ ਭਰਾ ਦਿਹਾੜਾ, ਬਹੁਤ ਲੋਕਾਂ ਵਿੱਚ ਉਤਸ਼ਾਹ, ਸਾਰੇ ਬੁਲਾਰਿਆਂ ਨੇ ਅੱਜ ਕਹਿਣ ਤੋਂ ਭਾਵ ਆਪਦੇ ਦਿਲ ਦੀਆਂ ਵਲਵਲੇ ਕੱਢ ਕੇ ਬਹੁਤ ਵਧੀਆ ਢੰਗ ਨਾਲ ਗੱਲ ਕੀਤੀ ਹੈ ਵੀ ਸਾਨੂੰ ਕਿਉਂ ਰਾਣਾ ਸੋਢੀ ਨੂੰ ਵੋਟ ਪਾਉਣੀ ਚਾਹੀਦੀ ਹੈ। ਮੇਨ ਗੱਲ ਇਹ ਹੈ ਵੀ ਦੁਨੀਆ ਮੰਨ ਰਹੀ ਹੈ ਵੀ ਨਰਿੰਦਰ ਮੋਦੀ ਦੀ ਸਰਕਾਰ ਤੀਜੀ ਵਾਰ ਆ ਰਹੀ ਹੈ, ਉਹ ਤੈਅ ਹੈ। ਤੇ ਮੁਕਤਸਰ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਕਮਲ ਦਾ ਬਟਨ ਦਬਾ ਕੇ ਰਾਣਾ ਸੋਢੀ ਜੀ ਨੂੰ ਆਪਾਂ ਲੋਕ ਸਭਾ ਵਿੱਚ ਭੇਜੀਏ, ਤਾਂ ਜੋ ਸਾਡੇ ਪਛੜੇ ਇਲਾਕੇ ਦੀ ਜੋ ਆਵਾਜ਼ ਹੈ ਉਹ ਪਾਰਲੀਮੈਂਟ ਵਿੱਚ ਬੁਲੰਦ ਹੋ ਸਕੇ। ਔਰ ਜੋ ਸਾਡੇ ਤੇ ਪਹਿਲਾਂ ਕਲੰਕ ਲੱਗੇ ਹੈ, ਮੁਕਤਸਰ ਨੂੰ ਗੰਦੇ ਸ਼ਹਿਰ ਦਾ ਦਰਜਾ ਮਿਲਿਆ ਸੀਗਾ, ਜੇ ਆਪਾਂ ਮੌਜੂਦਾ ਸਰਕਾਰ ਦੇ ਵਿੱਚ ਉਹਨਾਂ ਨੂੰ ਭੇਜਾਂਗੇ ਤੇ ਸਾਰੇ ਆਪਣੇ ਜਿਹੜੇ ਆ ਦੁੱਖ ਦਰਦ ਮਿਟਾਏ ਜਾ ਸਕਦੇ ਆ। ਪਰ ਆਪਾਂ ਪੁਰਾਣੀ ਗਲਤੀ ਨਾ ਦੁਹਰਾਈਏ ਵੀ। ਇੱਕ ਬੇਨਤੀ ਕਰਦਾ ਲੋਕਾਂ ਨੂੰ, ਜਿਵੇਂ ਕੀ ਹੁੰਦਾ ਸੀਗਾ, ਉੱਪਰ ਕੋਈ ਹੋਰ ਸਰਕਾਰ ਆ ਜਾਂਦੀ ਸੀ, ਅਸੀਂ ਨੁਮਾਇੰਦਾ ਜਿਹੜਾ ਚੁਣ ਕੇ ਭੇਜਦੇ ਸੀ ਉਹ ਹੋਰ ਪਾਰਟੀ ਦਾ ਹੁੰਦਾ ਸੀਗਾ ਔਰ ਇਸ ਦੇ ਨਾਲ ਮੁਕਤਸਰ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇਹ ਨਹੀਂ ਹੋਣਾ ਚਾਹੀਦਾ ਵੀ ਉੱਤੇ ਸਰਕਾਰ ਕੁਝ ਹੋਰ ਆ, ਥੱਲੇ ਕੁਝ ਹੋਰ ਆ ਔਰ ਮੁਕਤਸਰ ਨਿਵਾਸੀ ਵਿਚਾਲੇ ਲਟਕਦੇ ਰਹਿੰਦੇ ਸੀਗੇ। ਸਭ ਨੂੰ ਸੋਝੀ ਨਾਲ ਆਪਦੇ ਮਤ ਦੀ ਜੋ ਆਪਦਾ ਮਤਦਾਨ ਹੈ, ਆਪਦੀ ਸੋਝੀ ਨਾਲ ਕਰਨਾ ਚਾਹੀਦਾ ਹੈ। ਬਹੁਤ ਬਹੁਤ ਮਿਹਰਬਾਨੀ।
ਜੈ ਸ਼੍ਰੀ ਰਾਮ। ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ, ਜੋ 40 ਮੁਕਤਿਆਂ ਦੀ ਧਰਤੀ ਹੈ, ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਜੋ ਸਾਡਾ ਦਫ਼ਤਰ ਦਾ ਉਦਘਾਟਨ ਹੈ, ਮੈਂ ਗੋਰਾ ਵੀਰ ਜੀ ਨੇ ਡਿਟੇਲ 'ਚ ਸਭ ਕੁਝ ਦੱਸਤਾ। ਅਸੀਂ ਭਾਰਤੀ ਜਨਤਾ ਪਾਰਟੀ, ਅਸੀਂ ਸਿਰਫ ਇੱਕ ਪਿਆਰ ਦਾ ਸੰਦੇਸ਼ ਦਿੱਤਾ ਹੈ ਔਰ ਹਮੇਸ਼ਾ ਅਸੀਂ ਪਿਆਰ ਦਾ ਸੰਦੇਸ਼ ਦੇਵਾਂਗੇ। ਅਸੀਂ ਪਿੰਡਾਂ 'ਚ, ਸ਼ਹਿਰਾਂ 'ਚ ਅਸੀਂ ਇੱਕ ਭਾਈਚਾਰਾ ਕਾਇਮ ਕਰਨ ਵਾਸਤੇ ਨਿਕਲੇ ਹਾਂ ਔਰ ਪਿਆਰ ਦਾ ਸੰਦੇਸ਼ ਦੇਣ ਲਈ ਨਿਕਲੇ ਹਾਂ। ਔਰ ਸਾਨੂੰ ਸਮਾਜ ਦੇ ਅੰਦਰ ਜੋ ਵੀ ਹੈ, ਸਾਨੂੰ ਸਮਾਜ ਦਾ ਪਿਆਰ ਚਾਹੀਦਾ ਹੈ ਔਰ ਜੇ ਪਿਆਰ ਮਿਲੇਗਾ ਤਾਂ ਵੋਟ ਜਿਹੜੀ ਹੈ ਉਹ ਆਪਣੇ ਆਪ ਹੀ ਆਏਗੀ। ਔਰ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਪਿਆਰ ਦਿੰਦੀ ਆਈ ਔਰ ਹਮੇਸ਼ਾ ਦਿੰਦੀ ਰਹੇਗੀ। ਔਰ ਇੱਕ ਗੱਲ ਮੈਂ ਕਹਿਣਾ ਚਾਹੂੰਗਾ ਕਿ ਅਸੀਂ ਜਿਸ ਤਰ੍ਹਾਂ ਆਪਣੀਆਂ ਟੀਮਾਂ ਬਣਾ ਕੇ ਅਸੀਂ ਸਮਾਜ ਦੇ ਅੰਦਰ ਜਾ ਰਹੇ ਹਾਂ, ਜੋ ਇੱਕ ਵਿਰੋਧ ਦੀ ਗੱਲ ਚੱਲ ਰਹੀ ਹੈ ਕਿ ਕਿਸਾਨ ਵਿਰੋਧ ਕਰ ਰਹੇ ਹੈ, ਬਿਲਕੁਲ ਨਹੀਂ। ਮੈਂ ਕਈ ਪਿੰਡਾਂ 'ਚ ਜਾ ਰਿਹਾ ਹਾਂ, ਕਿਸਾਨ ਵੀਰਾਂ ਨਾਲ ਬੈਠ ਰਿਹਾ ਹਾਂ, ਕਿਸਾਨ ਕੋਈ ਵਿਰੋਧ ਨਹੀਂ ਕਰ ਰਹੇ। ਕੁਝ ਸ਼ਰਾਰਤੀ ਲੋਕ ਹੈ ਜਿਹੜੇ ਕਿ ਵਿਰੋਧ ਕਰ ਰਹੇ ਹੈ, ਗੱਡੀ ਨੂੰ ਘੇਰਦੇ ਹੈ ਔਰ ਕੁਝ ਐਦਾਂ ਦੇ ਸ਼ਰਾਰਤੀ ਜੋ ਕਹਿ ਸਕਦੇ ਆ ਕਿ ਛੇੜਖਾਨੀ ਕਰਦੇ ਹੈ। ਕਿਸਾਨ ਵੀਰ ਸਾਡੇ ਨਾਲ ਹੈ ਔਰ ਉਹਨਾਂ ਲਈ ਮੋਦੀ ਸਾਹਿਬ ਹਮੇਸ਼ਾ ਖੜੇ ਹੈ ਔਰ ਹਮੇਸ਼ਾ ਖੜੇ ਰਹਿਣਗੇ। ਕਿਸੇ ਤਰ੍ਹਾਂ ਦੀ ਕੋਈ ਵਿਰੋਧਤਾ ਨਹੀਂ ਹੋ ਰਹੀ ਹੈ। ਜੈ ਸ਼੍ਰੀ ਰਾਮ।
ਸੋ सबका साथ, सबका विकास, ਇਹੀ ਸਾਡਾ
ਸਾਡੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਟਿਕਟ ਮਿਲਣ ਤੋਂ ਬਾਅਦ ਅੱਜ ਅਸੀਂ ਮੁਕਤਸਰ ਵਿਧਾਨ ਸਭਾ ਦੇ ਵਿੱਚ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜਾ ਦਫ਼ਤਰ ਖੋਲ੍ਹਿਆ ਹੈ, ਇਹਦੇ ਵਿੱਚ ਸਾਰੀ ਸਮੁੱਚੀ ਬੀਜੇਪੀ ਦੀ ਲੀਡਰਸ਼ਿਪ ਔਰ ਬੀਜੇਪੀ ਦੇ ਵਰਕਰ ਸਾਹਿਬਾਨ ਪਿੰਡਾਂ ਚੋਂ, ਸ਼ਹਿਰ ਤੋਂ ਸਾਰੇ ਇਕੱਠੇ ਹੋਏ ਹੈ। ਔਰ ਅੱਜ ਤੋਂ ਜਿਹੜਾ ਮੁਹਿੰਮ ਜਿਹੜੀ ਸਾਡੀ ਸ਼ੁਰੂ ਹੋ ਗਈ ਵੀ ਦਿਨ ਦੇ ਵਿੱਚ ਪਿੰਡਾਂ ਦੇ ਵਿੱਚ ਔਰ ਸ਼ਹਿਰ ਵਾਲਿਆਂ ਦੇ ਸ਼ਹਿਰ ਦੇ ਵਿੱਚ ਡਿਊਟੀ ਲਾ ਕੇ ਅਸੀਂ ਇੱਕੋ ਟਾਰਗੇਟ ਲੈ ਕੇ ਚੱਲੇ, 1 ਜੂਨ ਨੂੰ ਅਸੀਂ ਮੁਕਤਸਰ ਵਿਧਾਨ ਸਭਾ ਦੇ ਵਿੱਚੋਂ ਕਮ ਸੇ ਕਮ 10,000 ਤੋਂ ਉੱਪਰ ਦੀ ਲੀਡ ਲੈ ਕੇ ਇੱਥੋਂ ਵਿਧਾਨ ਸਭਾ ਦੇ ਵਿੱਚ ਜਿਹੜੇ ਟੋਟਲ ਮੁਕਤਸਰ ਵਿਧਾਨ ਸਭਾ ਹੈ, ਉਹਦੇ ਵਿੱਚੋਂ 10,000 ਦੀ ਲੀਡ ਅਸੀਂ ਲੈ ਕੇ ਦੇਵਾਂਗੇ। ਇਹ ਅਸੀਂ ਪ੍ਰਣ ਲੈ ਕੇ ਅੱਜ ਤੋਂ ਉੱਠੇ ਹਾਂ। ਉੱਥੇ ਹੀ ਮੈਂ ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ। ਮੇਰੇ ਨਾਲ ਬਰਜੇਸ਼ ਜੀ ਹੈ, ਜਿਹੜੇ ਕਿ ਮਾਲਵਾ ਜ਼ੋਨ ਦੇ ਪ੍ਰਧਾਨ ਹਨ, ਅਸ਼ਵਨੀ ਗਿੱਲ ਸਾਡੇ ਪੰਜਾਬ ਦੇ ਲੀਡਰ ਸਾਹਿਬਾਨ ਹਨ ਔਰ ਸਮੁੱਚੀ ਬੀਜੇਪੀ ਦੀ ਲੀਡਰਸ਼ਿਪ ਜਿਨ੍ਹਾਂ ਦਾ ਔਰ ਆਏ ਹੋਏ ਵਰਕਰਾਂ ਦਾ ਵੀ ਅੱਜ ਮੈਂ ਧੰਨਵਾਦ ਕਰੂੰਗਾ। ਇੱਕੋ ਪ੍ਰਣ ਲੈ ਕੇ ਜਾਈਏ, ਅੱਜ ਤੋਂ ਬਾਅਦ 15 ਦਿਨ ਆਪਾਂ ਪਾਰਟੀ ਵਾਸਤੇ ਲਾਣੇ ਆ, ਰਾਣਾ ਗੁਰਮੀਤ ਸਿੰਘ ਸੋਢੀ ਵਾਸਤੇ ਲਾਣੇ ਆ ਔਰ ਆਉਣ ਵਾਲੀ 1 ਤਰੀਕ ਨੂੰ ਬੂਥਾਂ ਤੋਂ ਵੋਟਾਂ ਕੱਢ ਕੇ, ਘਰਾਂ ਚੋਂ ਵੋਟਾਂ ਕੱਢ ਕੇ ਬੂਥ ਤੱਕ ਪਹੁੰਚਾ ਕੇ ਔਰ ਉਹ ਬਟਨ ਜਿਹੜਾ ਕਮਲ ਦਾ ਫੁੱਲ ਦਾ ਨੱਪਿਆ ਜਾਵੇ, ਇਹਦਾ ਵਿਸ਼ਵਾਸ ਦਿਵਾਉਣਾ ਹੈ, ਇਹੀ ਮੈਂ।
ਬਸ ਸਾਡਾ ਤਾਂ ਇਹੀ ਨਾਰਾ ਜੀ, ਅਸੀਂ ਮੋਦੀ ਸਰਕਾਰ ਨੂੰ ਜਿਤਾਉਣਾ ਚਾਹੁੰਦੇ ਹਾਂ ਤੇ ਦੇਸ਼ ਦਾ ਭਵਿੱਖ ਆ ਜੋ ਉਹਨੂੰ ਸੁਧਾਰਨਾ ਚਾਹੁੰਦੇ ਹਾਂ ਕਿ ਪਹਿਲਾਂ ਵੀ ਉਹਨਾਂ ਨੇ ਬਹੁਤ ਕੁਝ ਕੀਤਾ ਸਾਡੇ ਵਾਸਤੇ ਤੇ ਹੁਣ ਵੀ ਜੇ ਉਹਨਾਂ ਦੀ ਸਰਕਾਰ ਆਊਗੀ ਤਾਂ ਸਾਡੇ ਵਾਸਤੇ ਸਾਨੂੰ ਪਤਾ ਬਹੁਤ ਵਧੀਆ ਹੀ ਹੋਣਾ ਜੀ।